ਕਈ ਵਾਰੀ ਵੈਰੀ ਇਦਾਂ ਦੀਆਂ ਥਾਟ ਸਾਡੇ ਅੰਦਰ ਪਾਉਂਦਾ ਆ, ਇਦਾਂ ਦੇ ਵਿਚਾਰ ਸਾਡੇ ਅੰਦਰ ਪਾਉਂਦਾ ਆ, ਤੂੰ ਮਨ ਦਾ ਖਿਆਲ ਰੱਖ, ਕੱਪੜੇ ਲੱਤੇ ਦੀ ਕੋਈ ਗੱਲ ਨਹੀਂ ਆ, ਤੂੰ ਜਿੱਦਾਂ ਦਾ ਤੇਰਾ ਜੀ ਕਰਦਾ ਉਦਾਂ ਦਾ ਪਾ। ਹਾਂ, ਤੂੰ ਜਿੱਦਾਂ ਦਾ ਜੀ ਕਰਦਾ ਉਦਾਂ ਦਾ ਪਾ, ਪਰ ਤੇਰਾ ਜੀ ਇੱਜ਼ਤ ਵਾਲੇ ਪਾਉਣ ਨੂੰ ਕਰੇ। ਇਹ ਪਰਮੇਸ਼ਵਰ ਦੇ ਧੀਆਂ ਪੁੱਤਾਂ ਦੀ ਨਿਸ਼ਾਨੀ ਆ। ਹਾਲੇਲੂਇਆ, ਹਾਲੇਲੂਇਆ। ਤੇ ਆਤਮਾ ਦਾ ਵੀ, ਕਈ ਲੋਕੀ ਸਿਰ ਤੋਂ ਪੈਰਾਂ ਤੱਕ ਆਪਣੇ ਆਪ ਨੂੰ ਢਕਿਆ ਹੁੰਦਾ, ਪਰ ਉਹਨਾਂ ਦੀਆਂ ਅੱਖਾਂ ਸਾਰਿਆਂ ਨੂੰ ਐਕਸ-ਰੇ ਵਾਂਗ ਦੇਖ ਰਹੀਆਂ ਹੁੰਦੀਆਂ, ਅੰਦਰੋਂ ਬਾਹਰੋਂ ਉਹਨਾਂ ਦੀਆਂ ਅੱਖਾਂ ਨੰਗੇਜ਼ ਦੇਖਦੀਆਂ ਆ। ਫਿਰ ਉਹਨਾਂ ਦਾ ਆਪਣੇ ਆਪ ਨੂੰ ਢਕਣਾ ਇੱਕ ਧੋਖਾ ਦੇਣ ਆ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਏਦਾਂ ਦੱਸਦਾ ਆ, ਉਹਨੂੰ ਦੋਗਲੇ ਪਸੰਦ ਨਹੀਂ ਆ ਜਿਹੜੇ ਬਾਹਰੋਂ ਹੋਰ ਤੇ ਅੰਦਰੋਂ ਹੋਰ ਹੋਣ। ਉਹਨੂੰ ਪਸੰਦ ਆ ਅਸੀਂ ਇੱਕ ਜਿਹੇ ਹੋਈਏ। ਹਾਲੇਲੂਇਆ।
ਯੈਸ, ਆਮੀਨ। ਸਭ ਕੋ ਜੈ ਮਸੀਹ ਕੀ। ਅਗਰ ਤੁਹਾਨੂੰ ਇਸ ਵੀਡੀਓ ਨੂੰ ਚੰਗੀ ਲੱਗਿਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੀਜੀਏ। और सबको मेरी तरफ से ਜੈ ਮਸੀਹ ਕੀ। ਔਰ ਪਰਮੇਸ਼ਵਰ ਦੇ ਵਚਨ ਦਾ, ਪ੍ਰਭੂ ਦਾ ਧੰਨਵਾਦ ਕਰਦੇ ਇਸ ਵਚਨ ਦੇ ਲਈ। ਸਭ ਕੋ ਮੇਰੀ ਤਰਫ ਸੇ ਜੈ ਮਸੀਹ ਕੀ। ਆਪਾਂ ਅੱਗੇ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਯੈਸ, ਆਮੀਨ। ਸਭ ਕੋ ਜੈ ਮਸੀਹ ਕੀ। ਹਾਲੇਲੂਇਆ।